ਹਾਂਜੀ, ਸਵਾਗਤ ਹੈ ਜੀ ਸਾਡੇ YouTube channel ਤੇ Facebook page Tatt Gurmat Gyan T V ਉੱਪਰ। ਹਮੇਸ਼ਾ ਦੀ ਤਰ੍ਹਾਂ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜੀ Jap Vichar ਭਾਗ ਉਨੱਤੀਵਾਂ। ਜਿਵੇਂ ਕਿ ਭਾਗ ਅਠਾਈਵੇਂ ਦੇ ਵਿੱਚ ਤੁਸੀਂ ਸੁਣਿਆ ਸੀ ਗੁਰੂ ਨਾਨਕ ਸਾਹਿਬ ਦੀ ਉਚਾਰੀ ਹੋਈ ਬਾਣੀ ਜਪ ਬਾਣੀ ਦੇ ਵਿੱਚੋਂ ਅਮੁੱਲ ਗੁਣ ਅਮੁੱਲ ਵਾਪਾਰ ਅਮੁੱਲ ਵਾਪਾਰੀਏ ਅਮੁੱਲ ਭੰਡਾਰ ਅਮੁੱਲ ਆਵੈ ਅਮੁੱਲ ਲੈ ਜਾਹੇ ਅਮੁੱਲ ਭਾਈ ਅਮੁੱਲਾ ਸਮਾਹੇ। ਇਹ ਪੌੜੀ ਨੂੰ ਤੁਸੀਂ ਬੜੇ ਵਧੀਆ ਤਰੀਕੇ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਬਾਪੂ ਪ੍ਰੋਫੈਸਰ ਇੰਦਰ ਸਿੰਘ ਘੱਗਾ ਜੀ ਕੋਲੋਂ ਸੁਣਿਆ ਸੀ। ਉਹਦੇ ਵਿਚਾਰ ਜਿਹੜੇ ਤੁਸੀਂ ਉਹਦੇ ਅਰਥ ਸੰਖੇਪ ਰੂਪ ਦੇ ਵਿੱਚ ਸੁਣੇ ਸਨ। ਤੇ ਹੁਣ ਅਸੀਂ ਤੁਹਾਡੇ ਨਾਲ ਅਗਲੀ ਸਤਾਈ ਨੰਬਰ ਪੌੜੀ ਲੈ ਕੇ ਹਾਜ਼ਰ ਹਾਂ ਜੀ। ਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਹਾਜ਼ਰ ਨੇ ਸਾਡੇ ਸਤਿਕਾਰਯੋਗ ਬਾਪੂ ਪ੍ਰੋਫੈਸਰ ਇੰਦਰ ਸਿੰਘ ਘੱਗਾ ਜੀ। ਸਵਾਗਤ ਹੈ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇਸ ਪੌੜੀ ਦੀ ਵਿਆਖਿਆ, ਸਤਾਈ ਨੰਬਰ ਪੌੜੀ ਦੀ ਵਿਆਖਿਆ ਬਾਪੂ ਜੀ ਤੋਂ ਲੈਣ ਤੋਂ ਪਹਿਲਾਂ ਇੱਕ ਵਾਰ ਮੈਂ ਪੌੜੀ ਦਾ ਉਚਾਰਨ ਮੈਂ ਇੱਕ ਵਾਰ ਬੋਲ ਦੇਣਾ ਵਾਂ, ਤਾਂ ਜੋ ਸੌਖਾ ਹੋ ਜਾਂਦਾ ਆ ਸਰੋਤਿਆਂ ਦੇ ਲਈ। ਇੱਕ ਵਾਰ ਜਦੋਂ ਉਹ ਸੁਣਦੇ ਆ ਤੇ ਉਹ ਸਾਰੀ ਗੱਲ ਹੈ ਜਿਹੜੀ ਉਹ ਦਿਮਾਗ ਦੇ ਵਿੱਚ ਵੱਜੀ ਰਹਿੰਦੀ ਆ। ਹਾਂਜੀ, ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬੈ ਸਰਬ ਸਮਾਲੇ, ਵਾਜੇ ਨਾਦ ਅਨੇਕ ਅਸੰਖਾਂ ਕੇਤੇ ਵਾਵਨ ਹਾਰੇ, ਕੇਤੇ ਰਾਗ ਪਰੀ ਸਿਉ ਕਹੀਅਨ ਕੇਤੇ ਗਾਵਨ ਹਾਰੇ, ਗਾਵੈਂ ਤੋਹਨੋ ਪਉਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ, ਗਾਵੈਂ ਚਿਤਗੁਪਤ ਲਿਖ ਜਾਣੈ ਲਿਖ ਲਿਖ ਧਰਮ ਵਿਚਾਰੇ, ਗਾਵੈਂ ਈਸ਼ਰ ਬ੍ਰਹਮਾ ਦੇਵੀ ਸੋਹਣ ਸਦਾ ਸਵਾਰੇ, ਗਾਵੈਂ ਇੰਦ ਇੰਦਾਸਨ ਬੈਠੇ ਦੇਵਤੇ ਅੰਦਰ ਨਾਲੇ, ਗਾਵੈਂ ਸਿੱਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ, ਗਾਵਨ ਜਤੀ ਸਤੀ ਸੰਤੋਖੀ ਗਾਵੈਂ ਵੀਰ ਕਰਾਰੇ, ਗਾਵਨ ਪੰਡਤ ਪੜਨ ਰਖੀਸ਼ਰ ਜੁਗ ਜੁਗ ਵੇਦਾਂ ਨਾਲੇ, ਗਾਵੈਂ ਮੋਹਣੀਆਂ ਮਨਮੋਹਨ ਸੁਰਗਾ ਮਛ ਪਇਆਲੇ, ਗਾਵਨ ਰਤਨ ਉਪਾਏ ਤੇਰੇ ਅੱਠ ਸੱਠ ਤੀਰਥ ਨਾਲੇ, ਗਾਵੈਂ ਜੋਧ ਮਹਾਬਲ ਸੂਰਾ ਗਾਵੈਂ ਖਾਣੀ ਚਾਰੇ, ਗਾਵੈਂ ਖੰਡ ਮੰਡਲ ਬ੍ਰਹਮੰਡਾ ਕਰ ਕਰ ਰਖੇ ਧਾਰੇ, ਸੇਈ ਤੁਧਨੋ ਗਾਵੈਂ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ, ਹੋਰ ਕੇਤੇ ਗਾਵਨ ਸੇ ਮੈਂ ਚਿਤ ਨ ਆਵਨ, ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸੱਚ ਸਾਹਿਬ ਸਾਚਾ, ਸਾਚੀ ਨਾਈ ਹੈ ਭੀ ਹੋਸੀ ਜਾਏ ਨਾ ਜਾਸੀ, ਰਚਨਾ ਜਿਨ ਰਚਾਈ, ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ, ਮਾਇਆ ਜਿਨ ਉਪਾਈ, ਕਰ ਕਰ ਵੇਖੈ ਕੀਤਾ ਆਪਣਾ ਜਿਵ ਤਿਸ ਦੀ ਵਡਿਆਈ, ਜੋ ਤਿਸ ਭਾਵੈ ਸੋਈ ਕਰਸੀ ਹੁਕਮ ਨਾ ਕਰਨਾ ਜਾਈ, ਸੋ ਪਾਤਸ਼ਾਹ ਸ਼ਾਹਾਂ ਪਾਤ ਸਾਹਿਬ ਨਾਨਕ ਰਹਿਣ ਰਜ਼ਾਈ।
ਬਾਪੂ ਜੀ, ਇਹਦੇ ਵਿੱਚ ਅਕਸਰ ਹੀ ਸੁਣਨ ਨੂੰ ਮਿਲਦਾ ਕਿ ਜਿੰਨੇ ਨਾਮ ਇਸ ਪੌੜੀ ਦੇ ਵਿੱਚ ਵਰਤੇ ਗਏ ਆ, ਕਿ ਇਹ ਜਿਹੜੇ ਨਾਮ ਨੇ ਇਹ ਮਿਥਿਹਾਸਕ ਕਰੈਕਟਰਾਂ ਦੇ ਨਾਮ ਨੇ, ਦੇਵੀ ਦੇਵਤਿਆਂ ਦੇ ਨਾਮ ਨੇ, ਹਿੰਦੂ ਮਿਥਿਹਾਸ ਦੇ ਨਾਲ ਜੁੜੇ ਹੋਏ ਕੁਝ ਨਾਮ ਨੇ। ਉਹਨੂੰ ਕੋਈ ਇਤਿਹਾਸਕ ਕਹਿ ਸਕਦਾ ਹੈ, ਕੋਈ ਮਿਥਿਹਾਸ ਕੋਈ ਮੰਨਦਾ ਆ, ਪਰ ਬਹੁਤੇ ਮਿਥਿਹਾਸਕ ਨਾਮ ਹੀ ਨੇ। ਤੇ ਇਹਨੂੰ ਆਮ ਤੌਰ ਤੇ ਸਾਡਾ ਜਿਹੜਾ ਸੰਪਰਦਾਈ ਲਾਣਾ ਆ ਇਸ ਪੌੜੀ ਨੂੰ, ਉਹ ਮਿਥਿਹਾਸਕ ਤੱਥਾਂ ਦੇ ਆਧਾਰ ਤੇ ਹੀ ਇਸ ਪੌੜੀ ਨੂੰ ਪੇਸ਼ ਕਰਦਾ ਆ। ਤੇ ਬੇਨਤੀ ਆ ਕਿ ਸਾਡੇ ਸਰੋਤਿਆਂ ਦੇ ਨਾਲ ਅਸਲ ਭਾਵ ਆ ਜਿਹੜੇ ਇਸ ਪੌੜੀ ਦੇ, ਉਹ ਉਹਨਾਂ ਦੇ ਨਾਲ ਸਾਂਝੇ ਕੀਤੇ ਜਾਣ ਜੀ। ਹਾਂਜੀ ਬਾਪੂ ਜੀ।
ਇੱਥੇ ਗੁਰਬਾਣੀ ਦੇ ਵਿੱਚ ਮਿਥਿਹਾਸਕ ਪਾਤਰ ਬਹੁਤ ਲਏ ਗਏ ਨੇ। ਇਹ ਸਾਨੂੰ ਯਾਦ ਰਹਿਣਾ ਚਾਹੀਦਾ ਹੈ, ਜਿਸ ਇਲਾਕੇ 'ਚ, ਜਿਸ ਸੱਭਿਅਤਾ ਦੇ ਵਿੱਚ, ਜਿਸ ਦੇਸ਼ ਦੇ ਵਿੱਚ, ਜਿਸ ਧਰਮ ਨੂੰ ਮੰਨਣ ਵਾਲੇ ਲੋਕਾਂ ਦੇ ਵਿੱਚ ਕੋਈ ਜਨਮ ਲੈਂਦਾ ਹੈ, ਫਿਰ ਪਲਦਾ ਹੈ, ਉਹਨਾਂ ਦੇ ਨਾਲ ਵਾਹ ਵਾਸਤਾ ਪੈਂਦਾ ਹੈ ਤੇ ਉਹਨਾਂ ਦੀਆਂ ਬਹੁਤ ਸਾਰੀਆਂ ਕਿਤਾਬਾਂ ਦੀ ਸਟੱਡੀ ਕਰਦਾ ਹੈ ਤੇ ਲੋਕਾਂ ਨੂੰ ਗੱਲ ਸਮਝਾਉਣ ਵਾਸਤੇ ਫਿਰ ਉਸ ਮੁਹਾਵਰੇ ਦੀ, ਚਾਹੇ ਉਹ ਕਾਲਪਨਿਕ ਪਾਤਰ ਹੋਣ ਤੇ ਚਾਹੇ ਮਿਥਿਹਾਸਕ ਹੋਣ ਤੇ ਚਾਹੇ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਪਸ਼ੂ ਪੰਛੀ ਕੀੜੇ ਮਕੌੜੇ ਆਦਿਕ ਹੋਣ, ਉਹਨਾਂ ਦੀਆਂ ਉਦਾਹਰਣਾਂ ਸਾਰੀ ਦੁਨੀਆ ਦੇ ਵਿੱਚ ਹੀ ਫਿਰ ਆਪੋ ਆਪਣੇ ਢੰਗ ਨਾਲ ਦਿੱਤੀਆਂ ਜਾਂਦੀਆਂ ਨੇ। ਇੱਕ ਗੱਲ ਤੁਸੀਂ ਆਪ ਤਜਰਬਾ ਕਰਕੇ ਵੇਖ ਲਓ, ਬਾਬਾ ਫਰੀਦ ਜੀ ਦਾ ਜਿਹੜਾ ਜਨਮ ਹੈ, ਪਾਲਣਾ ਪੋਸ਼ਣਾ ਹੈ, ਉਹਦਾ ਧਰਮ, ਉਹਦਾ ਸਮਾਜ ਉਹ ਵੱਖਰੇ ਅੰਦਾਜ਼ ਦੇ ਵਿੱਚ ਸੀ।
ਜੀ।
ਇਸਲਾਮ ਦੇ ਵਿੱਚੋਂ ਪੈਦਾ ਹੋਏ, ਇਸਲਾਮ ਦੀ ਉਹਨਾਂ ਨੇ ਬਾਬਾ ਫਰੀਦ ਜੀ ਨੇ ਸਟੱਡੀ ਕੀਤੀ ਤੇ ਤੁਸੀਂ ਬਾਬਾ ਫਰੀਦ ਦੀ ਰਚਨਾ ਦੇ ਵਿੱਚੋਂ, ਬਾਣੀ ਦੇ ਵਿੱਚੋਂ ਹਿੰਦੂ ਪੁਰਾਣਿਕ ਪਾਤਰ ਦਾ ਕਿਸੇ ਦਾ ਜ਼ਿਕਰ ਤੱਕ ਨਹੀਂ ਮਿਲੂਗਾ ਤੁਹਾਨੂੰ। ਉਹਨਾਂ ਨੇ ਕਿਸੇ ਹਿੰਦੂ ਪੁਰਾਣਿਕ ਪਾਤਰ ਦੇ ਰਾਹੀਂ ਕੋਈ ਗੱਲਬਾਤ ਆਪਣੀ ਨਹੀਂ ਸਮਝਾਈ।
ਹੂੰ।
ਉਹਨਾਂ ਨੇ ਇਸਲਾਮਿਕ ਪਾਤਰਾਂ ਦੀ ਵਰਤੋਂ ਕੀਤੀ ਹੈ ਜਿੱਥੇ ਵੀ ਕੀਤੀ ਹੈ। ਤੇ ਇੱਧਰ ਜਿਹੜੇ ਭਗਤ ਸਾਹਿਬਾਨ ਨੇ, ਇਹਨਾਂ ਦਾ ਪਿਛੋਕੜ ਹਿੰਦੂ ਸਮਾਜ ਨਾਲ ਸੀ। ਜਿਵੇਂ ਗਿਆਰਾਂ ਭੱਟ ਨੇ, ਉਹ ਤਾਂ ਹੈ ਹੀ ਬ੍ਰਾਹਮਣ ਸਨ, ਹਿੰਦੂ ਸਮਾਜ ਨਾਲ ਉਹਨਾਂ ਦਾ ਪਿਛੋਕੜ ਸੀ, ਪਰ ਗੁਰੂ ਸਾਹਿਬ ਨਾਲ ਸਮਾਂ ਪਾ ਕੇ ਇਹਨਾਂ ਦੀ ਵਿਚਾਰਧਾਰਾ ਰਲਦੀ ਮਿਲਦੀ ਸੀ ਤੇ ਗੁਰੂ ਨਾਨਕ ਸਾਹਿਬ ਨੇ ਇਹਨਾਂ ਦੀ ਬਾਣੀ ਚੁਣ ਲਈ ਤੇ ਭੱਟ ਸਾਹਿਬਾਨ ਆਪ ਗੁਰੂ ਸਾਹਿਬ ਦੀ ਵਡਿਆਈ ਕਰਦਿਆਂ ਕਰਦਿਆਂ, ਸਮਝਦਿਆਂ ਸਮਝਦਿਆਂ ਆਪ ਕਈਆਂ ਨੇ ਆਖਿਆ ਗੋਇੰਦਵਾਲ ਆ ਗਏ, ਕਈਆਂ ਨੇ ਆਖਿਆ ਅੰਮ੍ਰਿਤਸਰ ਆ ਗਏ, ਪਰ ਗੁਰੂ ਸਾਹਿਬ ਕੋਲੇ ਭੱਟ ਸਾਹਿਬਾਨ ਆਪ ਆ ਗਏ। ਉੱਥੇ ਵੀ ਲੰਮਾ ਸਮਾਂ ਰਹਿ ਕੇ ਗੁਰੂ ਸਾਹਿਬ ਦੇ ਜੀਵਨ ਨੂੰ ਵੇਖਿਆ ਪਰਖਿਆ। ਉਹਨਾਂ ਨੇ ਫਿਰ ਬਹੁਤ ਵਡਿਆਈ ਗੁਰੂ ਸਾਹਿਬਾਨ ਦੀ ਕੀਤੀ, ਪਰ ਉਹਨਾਂ ਨੇ ਪਾਤਰ ਆਪਣੇ ਉਹ ਰੱਖੇ ਨੇ। ਉਹ ਕਹਿੰਦੇ ਨੇ ਕਿ ਸਤਯੁਗ ਤੈ ਮਾਣਿਓ, ਭਾਵ ਕਿ ਸਤਯੁਗ ਦੇ ਵਿੱਚ ਵੀ ਜਿਵੇਂ ਕਿ ਹਿੰਦੂ ਪੁਰਾਣਿਕ ਪਾਤਰਾਂ ਨੂੰ ਪੇਸ਼ ਕੀਤਾ ਗਿਆ, ਐ ਨਾਨਕ ਬਾਬਾ ਜੀ, ਅਸੀਂ ਸਤਯੁਗ ਦੇ ਵਿੱਚ ਵੀ ਸੁਣਿਆ ਪੜ੍ਹਿਆ, ਦੁਆਪਰ ਵਾਲਿਆਂ ਨੂੰ ਵੀ ਸੁਣਿਆ ਪੜ੍ਹਿਆ, ਤ੍ਰੇਤੇ ਵਾਲਿਆਂ ਨੂੰ ਵੀ ਸੁਣਿਆ ਪੜ੍ਹਿਆ, ਪਰ ਅੱਜ ਕਲਯੁਗ ਦੇ ਮਹਾਂਪੁਰਖ ਤੁਸੀਂ ਹੋ, ਤੁਹਾਡੇ ਤੋਂ ਸਿਵਾਏ ਕੋਈ ਨਹੀਂ ਹੈ ਇਸ ਸਮਾਜ ਨੂੰ ਚੰਗੀ ਰਾਹ ਦੇਣ ਵਾਲਾ, ਇਹਨਾਂ ਦਾ ਭਲਾ ਕਰਨ ਵਾਲਾ। ਅੱਜ ਸਾਡੇ ਰਹਿਬਰ, ਸਾਡੇ ਆਗੂ ਤੁਸੀਂ ਹੋ। ਸਭ ਤੋਂ ਵੱਡਾ ਕਰਕੇ ਫਿਰ ਉਹ ਗੁਰੂ ਨਾਨਕ ਸਾਹਿਬ ਨੂੰ ਪੇਸ਼ ਕਰਦੇ ਨੇ ਕਿ ਉਹਨਾਂ ਦੀ ਤਾਂ ਪੁਰਾਤਨ ਸਮਿਆਂ 'ਚ ਜ਼ਿੰਦਗੀ ਬੀਤ ਗਈ, ਜਿੰਨਾ ਉਹ ਕਰ ਸਕਦੇ ਸੀ ਪੁਰਾਣੇ ਪਾਤਰ ਅਵਤਾਰ ਉਹ ਕਰ ਗਏ, ਪਰ ਤੁਸੀਂ ਅੱਜ ਦੇ ਹਾਲਾਤ ਦੇ ਵਿੱਚ ਸਾਡੀ ਜ਼ਿੰਦਗੀ ਦੇ ਰਹਿਬਰ ਬਣ ਕੇ ਆਏ ਹੋ। ਤੋ ਇਹ ਉਦਾਹਰਣਾਂ ਭੱਟਾਂ ਨੇ ਜਾਂ ਬਾਕੀ ਗੁਰੂ ਸਾਹਿਬਾਨਾਂ ਨੇ ਗੁਰੂ ਨਾਨਕ ਦੇ ਨਾਲ ਦਿੱਤੀਆਂ ਹੋਈਆਂ ਨੇ, ਆਪੋ ਆਪਣੇ ਪਾਤਰ ਸਾਰਿਆਂ ਨੇ ਪੇਸ਼ ਕੀਤੇ ਨੇ। ਸਾਨੂੰ ਜੇ ਇਹਨਾਂ ਗੱਲਾਂ ਦੀ ਸਮਝ ਹੋਵੇ ਤਾਂ ਫਿਰ ਇਸ ਆਪਾਂ ਜਿਹੜਾ ਚੱਕਰਵਿਊ ਪਿਆ ਹੁੰਦਾ ਅਵਤਾਰਵਾਦ ਦਾ, ਉਹਦੇ ਤੋਂ ਆਪਾਂ ਮੁਕਤ ਹੋ ਸਕਦੇ ਹਾਂ।
ਹੂੰ
ਤੋ ਇੱਥੇ ਆਪਾਂ ਇੱਕ ਗੱਲ ਧਿਆਨ ਹੋਰ ਰਵੇ, ਉਹ ਇਹ ਹੈ ਕਿ ਰੱਬ ਦਾ ਘਰ ਕਿਹੋ ਜਿਹਾ।
ਜੀ
ਇਸ ਸ਼ਬਦ ਦੇ ਵਿੱਚ ਜਿਹੜਾ ਆਪਾਂ ਹੁਣ ਕਰ ਰਹੇ ਹਾਂ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਇਹਦੀ ਵਿਆਖਿਆ ਕਰ ਰਹੇ ਨੇ ਕਿ ਤੁਸੀਂ ਅੰਦਾਜ਼ਾ ਲਾਓ ਉਹਦਾ ਘਰ ਕਿੱਡਾ ਵੱਡਾ ਹੈ, ਕਿਹੋ ਜਿਹਾ। ਇਹ ਸ਼ਬਦ ਇੱਕ ਹੀ ਇੱਥੇ ਨਹੀਂ ਹੈ, ਇਹੋ ਜਿਹੇ ਸ਼ਬਦ ਗੁਰਬਾਣੀ 'ਚ ਹੋਰ ਵੀ ਬਹੁਤ ਨੇ ਤੇ ਭਗਤਾਂ ਨੇ ਵੀ ਇਹੋ ਜਿਹੇ ਸ਼ਬਦ ਲਿਖੇ ਹੋਏ ਨੇ। ਭਾਵ ਕਿ ਰੱਬ ਦੇ ਗੁਣਾਂ ਦੀ ਕੋਈ ਥਾਹ ਨਹੀਂ ਪਾ ਸਕਦਾ, ਪੂਰੇ ਗੁਣਾਂ ਨੂੰ ਕੋਈ ਬਿਆਨ ਨਹੀਂ ਕਰ ਸਕਦਾ, ਉਹਦੇ ਬਾਰੇ ਦੱਸਿਆ ਨਹੀਂ ਜਾ ਸਕਦਾ। ਇਸ ਕਰਕੇ ਉਹਨਾਂ ਨੇ ਆਖਿਆ ਕਿ ਤੁਸੀਂ ਆਪ ਚੰਗੇ ਇਨਸਾਨ ਬਣੋ, ਰੱਬ ਦੇ ਗੁਣ ਜਿਹੜੇ ਬਿਆਨ ਕੀਤੇ ਨੇ ਗੁਰਬਾਣੀ ਦੇ ਵਿੱਚ, ਉਹਨਾਂ ਗੁਣਾਂ ਨੂੰ ਅਪਣਾਉਣਾ ਸਾਡਾ ਫਰਜ਼ ਬਣਦਾ ਹੈ। ਰੱਬ ਤਾਂ ਮੰਨ ਲੈਂਦੇ ਆ ਕਿ ਉਹ ਗੁਣਵਾਨ ਹੈ, ਪਰ ਕੀ ਉਹਨਾਂ ਗੁਣਾਂ ਨੂੰ ਅਸੀਂ ਅਪਣਾਇਆ ਕਿ ਨਹੀਂ ਅਪਣਾਇਆ, ਤੇ ਉਹ ਗੱਲ ਜ਼ਰੂਰੀ ਹੈ ਵੇਖਣ ਪਰਖਣ ਵਾਲੀ।
ਹੂੰ
ਤੋ ਇੱਥੇ ਇਹ ਸ਼ਬਦ ਦੋ ਵਾਰੀ ਆਇਆ ਗੁਰਬਾਣੀ 'ਚ, ਇੱਕ ਤਾਂ ਪਹਿਲਾਂ ਆ ਗਿਆ ਜਪਜੀ ਸਾਹਿਬ 'ਚ, ਫਿਰ ਥੋੜੇ ਜਿਹੇ ਫਰਕ ਨਾਲ ਆ ਗਿਆ ਜਿਹਨੂੰ ਰਹਿਰਾਸ ਬਾਣੀ ਆਪਾਂ ਸ਼ਾਮ ਦੀ ਕਹਿੰਦੇ, ਉਹਦੇ 'ਚ ਇੱਕ ਆਪਣੇ ਆਸਾ ਰਾਗ ਦੇ ਵਿੱਚ ਫਿਰ ਆ ਰਿਹਾ, ਯਾਨੀ ਕਿ ਤਿੰਨ ਵਾਰੀ ਥੋੜੇ ਥੋੜੇ ਫਰਕ ਨਾਲ ਇਹ ਸ਼ਬਦ ਆ ਚੁੱਕਿਆ ਹੋਇਆ ਸੋਦਰ ਵਾਲਾ। ਤੋ ਇੱਥੇ ਸੋਦਰ ਕਿਹਾ ਸੋ ਘਰ ਕਿਹਾ ਜਿਤ ਬੈ ਸਰਬ ਸੰਭਾਲੇ।
ਹੂੰ
ਲੋਕੀ ਕਹਿੰਦੇ ਨੇ ਰੱਬ ਦੇਖਦਾ ਹੈ, ਰੱਬ ਸਾਰਿਆਂ ਦੀ ਸੰਭਾਲ ਕਰਦਾ ਹੈ, ਉਹ ਨਿਗਾਹ ਰੱਖਦਾ ਹੈ ਤੇ ਉਹ ਸਾਡੀਆਂ ਮੰਗਾਂ ਪੂਰੀਆਂ ਕਰਦਾ ਹੈ। ਬਾਬਾ ਨਾਨਕ ਤਾਂ ਪਹਿਲੀ ਪੰਕਤੀ ਦੇ ਵਿੱਚ ਹੀ ਕਹਿ ਰਹੇ ਨੇ, ਉਹ ਘਰ, ਉਹ ਦਰ, ਉਹ ਮਹਿਲ ਕਿਹੋ ਜਿਹਾ ਜਿੱਥੇ ਬੈਠ ਕੇ ਤੂੰ ਸਾਰੀ ਕਾਇਨਾਤ ਨੂੰ, ਸਾਰੀ ਸ੍ਰਿਸ਼ਟੀ ਨੂੰ ਸੰਭਾਲ ਰਿਹਾ ਹੈ। ਤੇ ਫਿਰ ਵਾਜੇ ਨਾਦ ਅਨੇਕ ਅਸੰਖਾਂ, ਤੇਰੇ ਤਾਂ ਦਰ ਦੇ ਉੱਤੇ ਤੇਰੀ ਖੁਸ਼ੀ ਵਾਸਤੇ ਅਨੇਕਾਂ ਵਾਜੇ ਨਾਜੇ, ਅਨੇਕਾਂ ਸਾਜ਼ ਵੱਜਦੇ ਨੇ ਜਿਨ੍ਹਾਂ ਦੀ ਗਿਣਤੀ ਨਹੀਂ ਹੈ, ਤੇ ਸਾਜ਼ਾਂ ਨੂੰ ਵਜਾਉਣ ਵਾਲਿਆਂ ਦੀ ਵੀ ਗਿਣਤੀ ਕੋਈ ਨਹੀਂ ਹੈ।
ਹੂੰ
ਕੀ ਇੱਥੇ ਕੋਈ ਗੁਰੂ ਨਾਨਕ ਸਾਹਿਬ ਇਹ ਕਹਿ ਰਹੇ ਨੇ ਕਿ ਰੱਬ ਸਰੀਰ ਧਾਰੀ ਹੈ ਤੇ ਕੀਰਤਨ ਸੁਣ ਰਿਹਾ ਬੈਠ ਕੇ? ਨਹੀਂ, ਅੱਗੇ ਤੁਹਾਨੂੰ ਗੱਲ ਸਪਸ਼ਟ ਹੋ ਜਾਵੇਗੀ। ਕੇਤੇ ਰਾਗ ਪਰੀ ਸਿਉ ਕਈਆਂ, ਤੇਰੇ ਕਿੰਨੇ ਹੀ ਰਾਗ ਨੇ, ਕਿੰਨੇ ਹੀ ਉਹਨਾਂ ਰਾਗਾਂ ਦੇ ਨਾਲ ਰਾਗਣੀਆਂ ਨੇ ਜਿਨ੍ਹਾਂ ਨੂੰ ਪਰੀਆਂ ਕਹਿ ਦਿੰਦੇ ਨੇ, ਉਹ ਰਾਗਣੀਆਂ ਨੇ ਤੇ ਕੇਤੇ ਇਹਨਾਂ ਨੂੰ ਗਾਉਣ ਵਾਲੇ ਨੇ।
ਗਾਵੈ ਤੁਧ ਨੂੰ, ਅੱਗੇ ਇੱਥੇ ਗੱਲ ਆਉਂਦੀ ਹੈ, ਸ਼ੁਰੂ ਹੋ ਗਈ ਹੈ ਹੁਣ ਕਿ ਬਾਬਾ ਜੀ ਕਿਹਦੇ ਵਾਸਤੇ ਇਹ ਗੱਲਾਂ ਕਹਿ ਰਹੇ ਨੇ। ਤੈਨੂੰ ਤਾਂ ਗਾ ਰਹੇ ਨੇ ਪੌਣ ਪਾਣੀ ਬੈਸੰਤਰ। ਹੁਣ ਇੱਥੇ ਸਵਾਲ ਪੈਦਾ ਹੁੰਦਾ ਹੈ, ਹਵਾ ਤੈਨੂੰ ਕਿਵੇਂ ਗਾਉਂਦੀ ਹੈ? ਭਾਵ ਹਵਾ ਆਪਣੀ ਜ਼ਿੰਮੇਵਾਰੀ ਨਿਭਾ ਰਹੀ ਹੈ, ਆਪਣੀ ਡਿਊਟੀ ਕਰ ਰਹੀ ਹੈ, ਆਪਣਾ ਕੰਮ ਕਰ ਰਹੀ ਹੈ, ਇਹ ਉਹਦਾ ਗਾਉਣਾ ਹੈ। ਅਸੀਂ ਤਾਂ ਕੇਵਲ ਢੋਲਕੀਆਂ ਚਿਮਟੇ ਲੈ ਕੇ ਗੁਰਦੁਆਰਿਆਂ 'ਚ ਬਹਿ ਜਾਂਦੇ ਹਾਂ ਤੇ ਚਿਮਟੇ ਵਜਾਈ ਜਾਂਦੇ ਹਾਂ, ਢੋਲਕੀਆਂ ਕੁੱਟੀ ਜਾਂਦੇ ਹਾਂ, ਪਰ ਸਾਨੂੰ ਇਹ ਨਹੀਂ ਪਤਾ ਕਿ ਗੁਰਬਾਣੀ ਸਾਨੂੰ ਚੰਗੇ ਇਨਸਾਨ, ਮਿਹਨਤੀ, ਅਕਲਮੰਦ ਬਣਾਉਣਾ ਚਾਹੁੰਦੀ ਹੈ। ਇੱਥੇ ਹਵਾ ਪਾਣੀ ਆਦਿਕ ਦਾ ਜਿਹੜਾ ਜ਼ਿਕਰ ਆ ਰਿਹਾ ਹੈ, ਗਾਵੈ ਤੁਧ ਨੂੰ ਪੌਣ ਪਾਣੀ ਬੈਸੰਤਰ, ਅੱਗ ਵੀ ਤੈਨੂੰ ਗਾ ਰਹੀ ਹੈ। ਹੁਣ ਅੱਗ ਕੋਲੇ ਕਿਹੜਾ ਢੋਲਕੀ ਬਾਜਾ ਫੜਿਆ, ਪਾਣੀ ਕੋਲੇ ਕਿਹੜਾ ਬੀਨ ਬਾਜੇ ਫੜੇ ਹੋਏ ਨੇ, ਹੋਰ ਕਿਹੜੇ ਸਾਜ਼ ਨੇ ਜਿਹੜੇ ਇਹਨਾਂ ਕੋਲੇ ਨੇ।
ਜੀ।
ਇਹ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ, ਆਪਣਾ ਕੰਮ ਕਰ ਰਹੇ ਨੇ। ਗਾਵੈ ਰਾਜਾ ਧਰਮ ਦੁਆਰੇ, ਰਾਜਾ ਭਾਵ ਕਿ ਉਹ ਜਿਹੜੀ ਰਜਾ ਉਹਦੀ ਹੈ, ਉਹ ਜਿਹੜਾ ਧਰਮ ਦਾ ਨਿਯਮ ਹੈ, ਉਹ ਆਪਣੇ ਆਪ ਲਗਾਤਾਰ ਚੱਲ ਰਿਹਾ, ਆਪਣੀ ਜ਼ਿੰਮੇਵਾਰੀ ਨਿਭਾ ਰਿਹਾ ਤੇ ਉਹ ਉਹਦਾ ਗਾਉਣਾ ਹੈ। ਇਹ ਨਹੀਂ ਹੈ ਕਿ ਅੱਖਾਂ ਮੀਟ ਕੇ ਚੌਂਕੜਾ ਮਾਰ ਕੇ ਉਹਨੇ ਗਾਉਣਾ ਸ਼ੁਰੂ ਕਰ ਦਿੱਤਾ, ਉਹ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ। ਗਾਵੈ ਚਿੱਤ ਗੁਪਤ ਲਿਖ ਜਾਣਾ। ਇੱਥੇ ਚਿੱਤ, ਚਿੱਤ ਦੇ ਵਿੱਚ, ਮਨ ਦੇ ਵਿੱਚ ਜੋ ਸਾਡੇ ਹਾਲਤ ਪੈਦਾ ਹੁੰਦੀ ਹੈ, ਜਿਹੜੀ ਕਿ ਸਾਡੇ ਵਾਸਤੇ ਗੁਪਤ ਹੈ, ਦਿਸਦੀ ਨਹੀਂ ਕਿਸੇ ਨੂੰ, ਉੱਥੇ ਕਹਿ ਸਕਦੇ ਹਾਂ ਤੁਹਾਡੇ ਅੰਦਰ ਵੀ ਇਹੋ ਜਿਹੀਆਂ ਭਾਵਨਾਵਾਂ ਲਗਾਤਾਰ ਭਾਈ ਚੱਲਦੀਆਂ ਨੇ। ਹਰ ਜੀਵ ਆਪਣੇ ਅੰਦਰ ਉਸੇ ਨੂੰ ਗਾ ਰਿਹਾ, ਭਾਵ ਕਿ ਉਸੇ ਦਾ ਧੰਨਵਾਦੀ ਹੈ। ਲਿਖ ਲਿਖ ਧਰਮ ਵਿਚਾਰੇ, ਜਿਹੜਾ ਧਰਮਰਾਜ ਆਖਿਆ ਜਾਂਦਾ ਉਹ ਧਰਮ ਦੇ ਨਿਯਮਾਂ ਨੂੰ ਲਿਖ ਕੇ, ਬੋਲ ਕੇ, ਗਾ ਕੇ ਉਹ ਤੇਰੇ ਗੁਣ ਹੀ ਧਾਰਨ ਕਰਕੇ ਕੰਮ ਕਰ ਰਿਹਾ ਹੈ, ਨਾ ਕਿ ਕੋਈ ਵੱਖਰੀਆਂ ਕਿਤਾਬਾਂ ਲਈ ਬੈਠਾ ਹੈ। ਉਹਦੀ ਜਿਹੜੀ ਜ਼ਿੰਮੇਵਾਰੀ ਸੀ ਉਹ ਨਿਭਾ ਰਿਹਾ। ਭਾਵ ਕਿ ਹਰੇਕ ਜੀਵ ਜੰਤੂ ਅਤੇ ਜਿਹੜੀਆਂ ਉਹਦੇ ਪਦਾਰਥ ਪੈਦਾ ਕੀਤੇ ਹੋਏ ਨੇ, ਉਹ ਸਾਰੇ ਹੀ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ। ਗਾਵੈ ਈਸ਼ਰ ਬ੍ਰਹਮਾ ਦੇਵੀ, ਭਾਵੇਂ ਕਿ ਦੇਵੀ ਦੇਵਤੇ ਇਹ ਕਲਪਤ ਨੇ ਤੇ ਇਹਨਾਂ ਬਾਰੇ ਬਹੁਤ ਤਰ੍ਹਾਂ ਦੀਆਂ ਗਾਇਨ ਕਰ ਰਹੇ ਹੈ। ਇਸੇ ਤਰ੍ਹਾਂ ਗਾਵੈ ਸਿੱਧ ਸਮਾਧੀ ਅੰਦਰ ਤੇਰੇ ਸਿੱਧ ਸਾਧ ਆਦਿਕ।
ਇੱਕ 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 ਮਿੰਟ, ਬੇਨਤੀ ਆ ਬਾਪੂ ਜੀ ਕਿ ਤੁਹਾਡੀ ਜਿਹੜੀ ਆਵਾਜ਼ ਆ ਉਹ ਜਾਂ ਤਾਂ ਕੋਈ ਨੈਟਵਰਕ ਇਸ਼ੂ ਕਰਕੇ ਜਿਹੜੀ ਪਿਛਲੀ ਤੁਸੀਂ ਅਹ ਪੰਕਤੀ ਦਾ ਤੁਸੀਂ ਅਰਥ ਕੀਤਾ ਗਾਵੈ ਈਸ਼ਰ ਬ੍ਰਹਮਾ ਦੇਵੀ ਸੋਹਣ ਸਦਾ ਸਵਾਰੇ, ਉਹ ਬੇਨਤੀ ਹੈ ਕਿ ਦੁਬਾਰਾ ਉਸ ਜਿਹੜਾ ਪੰਕਤੀ ਦਾ ਤੁਸੀਂ ਅਰਥ ਕਰ ਦਿਓ ਉਹ, ਕਿਉਂਕਿ ਹਾਂਜੀ
ਹਾਂਜੀ, ਗਾਵੈ ਈਸ਼ਰ ਬ੍ਰਹਮਾ ਦੇਵੀ ਸੋਹਣ ਸਦਾ ਸਮਾਰੇ। ਈਸ਼ਰ ਜਾਣੀ ਕਿ ਵਿਸ਼ਨੂੰ, ਬ੍ਰਹਮਾ ਅਤੇ ਜਿਹੜੇ ਇੰਦਰ ਦੇਵਤਾ, ਸ਼ਿਵ ਜੀ, ਇਹ ਸਾਰੇ ਦੇਵਤੇ ਵੀ ਆਖਿਆ ਜਾਂਦਾ ਜਿਵੇਂ ਕਿ ਇਹ ਵੀ ਤੇਰਾ ਹੀ ਗੁਣਗਾਨ ਕਰਦੇ ਨੇ, ਭਾਵ ਕਿ ਇਹਨਾਂ ਕੋਲੇ ਕੋਈ ਆਪਣੀ ਸ਼ਕਤੀ ਵੱਖਰੀ ਨਹੀਂ ਹੈ। ਇਹ ਜੇ ਕਿਤੇ ਮੰਨ ਲਈਏ ਇੱਕ ਮਿੰਟ ਵਾਸਤੇ ਤਾਂ ਇਹ ਤੇਰੇ ਕੋਲੋਂ ਹੀ ਸ਼ਕਤੀਆਂ ਲੈਂਦੇ ਨੇ, ਤੇਰੇ ਗੁਣਗਾਨ ਕਰਦੇ ਨੇ।
ਹਮ,
ਭਾਵਨਾ ਕੀ ਹੈ? ਬਾਬਾ ਨਾਨਕ ਇਸ ਕਾਇਨਾਤ ਦੇ ਵਿੱਚ ਚੱਲ ਰਹੇ ਨਿਯਮ ਨੂੰ ਵੱਡਾ ਕਰਕੇ ਦਰਸਾ ਰਹੇ ਨੇ ਕਿ ਤੁਸੀਂ ਉਹਦੇ ਗੁਣਾਂ ਨੂੰ ਧਾਰਨ ਕਰਨਾ ਹੈ। ਗਾਵੈ ਇੰਦ ਇੰਦਾਸਣ ਬੈਠੇ, ਇੰਦਰ ਦੇਵਤਾ ਕਿਹਾ ਜਾਂਦਾ, ਆਪਣੇ ਸਿੰਘਾਸਣ ਤੇ ਬੈਠਾ ਹੋਇਆ ਉਹ ਆਪਣਾ ਰਾਜ ਚਲਾਉਂਦਾ, ਆਪਣੇ ਕੰਮ ਕਰਦਾ।
ਜੀ
ਪਰ ਗੁਰੂ ਨਾਨਕ ਸਾਹਿਬ ਕਹਿ ਰਹੇ ਨੇ ਮੈਂ ਤਾਂ ਇਹ ਆਖਾਂਗਾ ਜੇ ਕੋਈ ਹੈ ਤਾਂ ਉਹ ਵੀ ਉਸ ਪ੍ਰਮਾਤਮਾ ਦੇ ਨਿਯਮਾਂ ਨੂੰ ਸਮਝ ਕੇ ਉਹਦੇ ਹੀ ਗੁਣਗਾਨ ਕਰਦਾ। ਭਾਵ ਕਿ ਰੱਬ ਦੇ ਨਿਯਮ ਬਹੁਤ ਮਹਾਨ ਨੇ, ਉਹਨਾਂ ਨੂੰ ਵੱਡਾ ਕਰਕੇ ਬਾਬਾ ਨਾਨਕ ਪੇਸ਼ ਕਰ ਰਹੇ ਹੈ। ਤੇ ਗਾਉਣ ਵਾਲੇ ਜਿਹਦੇ ਬਾਰੇ ਤਾਰੀਫ ਕਰ ਰਹੇ ਨੇ ਉਹ ਛੋਟੇ ਹੁੰਦੇ ਨੇ, ਜਿਹਦੀ ਤਾਰੀਫ ਕਰ ਰਹੇ ਨੇ ਉਹ ਵੱਡਾ ਗਿਣਿਆ ਜਾਂਦਾ ਹੈ। ਇਸ ਤਰ੍ਹਾਂ ਕੁਦਰਤ ਦਾ ਨਿਯਮ ਅਤੇ ਇਹ ਨਿਯਮ ਕਿਵੇਂ ਚੱਲਦਾ, ਇਹਨੂੰ ਵੱਡਾ ਕਰਕੇ ਬਾਬਾ ਨਾਨਕ ਸਾਡੇ ਸਾਹਮਣੇ ਰੱਖ ਰਹੇ ਨੇ।
ਜੀ
ਗਾਵੈ ਸਿੱਧ ਸਮਾਧੀ ਅੰਦਰ ਗਾਵਣ ਸਾਧ ਵਿਚਾਰੇ। ਇਹ ਜਿਹੜੇ ਸਿੱਧ ਸਾਧ ਆਦਿਕ ਨੇ, ਇਹ ਵੀ ਜਿਹੜਾ ਤੇਰਾ ਗੁਣ ਨੇ ਉਹ ਗਾਉਂਦੇ ਨੇ, ਤਾਂ ਇਹ ਵੀ ਤੇਰੇ ਗੁਣਾਂ ਨੂੰ ਧਾਰਨ ਕਰਨਾ ਬਣਦਾ ਕਿ ਤੇਰੇ ਗੁਣਾਂ ਨੂੰ ਹਿਰਦੇ 'ਚ ਵਸਾ ਲੈਣ। ਇਹ ਸਮਾਧੀਆਂ ਆਦਿਕ ਲਾਉਣ ਦਾ ਭਾਵ ਤਾਂ ਤੇਰੇ ਨਾਲ ਮਿਲਣ ਦਾ ਸੀ, ਪਰ ਕਈ ਵਾਰੀ ਇਹ ਭੁੱਲ ਜਾਂਦਾ ਇਹਨਾਂ ਨੂੰ ਕਿ ਤੇਰੇ ਨਾਲ ਮਿਲਣਾ ਇਹੋ ਹੀ ਹੈ ਕਿ ਤੇਰੇ ਨਿਯਮਾਂ ਨੂੰ ਸਮਝ ਕੇ ਅਸੀਂ ਤੇਰੇ ਗੁਣਾਂ ਨੂੰ ਧਾਰਨ ਕਰ ਲਈਏ। ਗਾਵਨ ਜਤੀ ਸਤੀ ਸੰਤੋਖੀ, ਜਿਹੜੇ ਜਤੀ ਨੇ, ਸਤੀ ਨੇ, ਸੰਤੋਖੀ ਨੇ ਅਖਵਾਉਂਦੇ ਆਪਣੇ ਆਪ ਨੂੰ, ਉਹ ਵੀ ਜੇ ਤੇਰੇ ਗੁਣ ਗਾਉਂਦੇ ਨੇ ਤਾਂ ਤੇਰੇ ਨਿਯਮਾਂ ਨੂੰ ਧਾਰਨ ਕਰਨਾ ਬਣਦਾ ਤੇ ਉਹ ਤੇਰੇ ਵਰਗੇ ਬਣ ਜਾਣ, ਤੇਰੇ ਨਿਯਮਾਂ ਨੂੰ ਅਪਣਾ ਲੈਣ। ਗਾਵੈ ਵੀਰ ਕਰਾਰੇ, ਯੋਧੇ ਵੀ ਤੈਨੂੰ ਹੀ ਯਾਦ ਕਰਦੇ ਨੇ ਤੇ ਉਹ ਸਮਝਦੇ ਨੇ ਕਿ ਅਸੀਂ ਇਸ ਤਰ੍ਹਾਂ ਵੱਧ ਤਾਕਤ ਹਾਸਲ ਕਰ ਲਵਾਂਗੇ। ਗਾਵਣ ਪੰਡਤ ਪੜਨ ਰਖੀਸਰ, ਇਸੇ ਤਰ੍ਹਾਂ ਪੰਡਤ ਵਿਦਵਾਨ ਲੋਕ, ਰਿਖੀ ਦੇਵਤੇ, ਉਹ ਵੀ ਤੇਰਾ ਜਸ ਗਾਉਂਦੇ ਨੇ, ਉਹ ਵੀ ਇਸ ਕਰਕੇ ਕਿ ਸਾਨੂੰ ਕੋਈ ਹੋਰ ਵੱਧ ਗਿਆਨ ਪ੍ਰਾਪਤ ਹੋ ਜਾਵੇ। ਪਰ ਚਾਹੀਦਾ ਇਹੋ ਹੀ ਹੈ ਕਿ ਤੇਰੇ ਗੁਣਾਂ ਨੂੰ ਉਹ ਜਾਣ ਲੈਣ, ਫਿਰ ਤੇਰੇ ਗੁਣਾਂ ਨੂੰ ਧਾਰਨ ਕਰ ਲੈਣ।
ਜੁਗ ਜੁਗ ਵੇਦਾਂ ਨਾਲੇ, ਉਹ ਵੇਦਾਂ ਨੂੰ ਪੜ੍ਹ ਕੇ ਜੁਗਾਂ ਤੋਂ ਹੀ ਇਹ ਕੰਮ ਕਰਦੇ ਆ ਰਹੇ ਨੇ। ਗਾਵੈ ਮੋਹਣੀਆਂ ਮਨਮੋਹਣ ਸੁਰਗਾ ਮੱਛ ਪਿਆਲੇ। ਮੋਹਣੀਆਂ ਮਨਮੋਹਣੀਆਂ, ਪੁਰਾਣੇ ਕਥਾਵਾਂ ਦੇ ਮੁਤਾਬਕ ਬਹੁਤ ਸੁੰਦਰ ਔਰਤਾਂ ਜਿਹੜੀਆਂ ਸਵਰਗ ਦੇ ਵਿੱਚ ਰਹਿੰਦੀਆਂ ਨੇ ਤੇ ਮਨ ਨੂੰ ਮੋਹ ਲੈਣ ਵਾਲੀਆਂ ਆਖਿਆ ਜਾਂਦਾ ਹੈ, ਤੇ ਉਹ ਵੀ ਤੇਰੇ ਗੁਣਾਂ ਨੂੰ ਧਾਰਨ ਕਰਕੇ ਹੀ ਤੈਨੂੰ ਗਾ ਸਕਦੀਆਂ ਨੇ, ਤੇਰੇ ਗੁਣਾਂ ਨੂੰ ਧਾਰਨ ਕਰਨਾ ਚਾਹੁੰਦੀਆਂ ਨੇ। ਭਾਵ ਕਿ ਜੇ ਕੋਈ ਹੋਂਦ ਉਹਨਾਂ ਦੀ ਹੈ ਤਾਂ ਉਹ ਤੇਰੇ ਗੁਣਾਂ ਨੂੰ ਅਪਣਾ ਲੈਣ ਤੇ ਚੰਗੇ ਇਨਸਾਨ ਬਣ ਜਾਣ। ਸੁਰਗਾ ਮੱਛ ਪਿਆਲੇ, ਚਾਹੇ ਸੁਰਗ ਹੈ ਤੇ ਚਾਹੇ ਕੋਈ ਪਤਾਲ ਹੈ, ਉਹ ਤੇਰਾ ਹੀ ਗੁਣ ਗਾਇਨ ਹਰ ਥਾਂ ਤੇ ਹੋ ਰਿਹਾ, ਭਾਵ ਤੇਰੇ ਨਿਯਮ ਹੀ ਸਭ ਥਾਂ ਤੇ ਚੱਲ ਰਹੇ ਨੇ।
ਜੀ।
ਗਾਵਣ ਰਤਨ ਉਪਾਏ ਤੇਰੇ ਅਠਸਠ ਤੀਰਥ ਨਾਲੇ। ਇਹ ਸਾਰੇ ਜਿਹੜੇ ਅਨੇਕਾਂ ਪਦਾਰਥ, ਸੋਹਣੀਆਂ ਚੀਜ਼ਾਂ, ਉਹ ਵਰਤੋਂ ਚ ਆਉਣ ਵਾਲੀਆਂ ਤੇਰੀਆਂ ਜਿਹੜੀਆਂ ਪੈਦਾ ਕੀਤੀਆਂ ਹੋਈਆਂ ਨੇ, ਇਹਨਾਂ ਨੂੰ ਵੇਖ ਕੇ ਵੀ ਤੇਰੇ ਹੀ ਗੁਣ ਗਾਉਣ ਨੂੰ ਜੀ ਕਰਦਾ। ਅਠਾਹਠ ਤੀਰਥਾਂ ਤੇ ਜਾਣ ਦਾ ਉਂਝ ਕੋਈ ਫਾਇਦਾ ਨਹੀਂ, ਉੱਥੇ ਜਾ ਕੇ ਵੀ ਗੁਣਵਾਨ ਬਣਨ ਦਾ ਸਾਡੇ ਮਨ 'ਚ ਭਾਵਨਾ ਹੋਣੀ ਚਾਹੀਦੀ ਹੈ ਕਿ ਅਸੀਂ ਗੁਣਵਾਨ ਬਣਨਾ ਹੈ। ਗਾਵੈ ਜੋਧ ਮਹਾਬਲ ਸੂਰਾ, ਜਿਹੜੇ ਤੈਨੂੰ ਯੋਧੇ ਮਹਾਬਲੀ ਸੂਰਮੇ ਗਾਉਂਦੇ ਨੇ, ਉਹ ਵੀ ਵੱਧ ਤਾਕਤ ਲੈਣ ਦੀ ਇੱਛਾ ਰੱਖਦੇ ਨੇ ਤੇ ਤੇਰੇ ਗੁਣਾਂ ਦੇ ਧਾਰਨੀ ਹੋਣਾ ਬਣਦਾ ਉਹਨਾਂ ਨੂੰ ਵੀ। ਗਾਵੈ ਖਾਣੀ ਚਾਰੇ, ਚਾਰੇ ਖਾਣੀਆਂ ਅੰਡਜ ਜੇਰਜ ਸੇਤਜ ਉਤਭੁਜ, ਇਹ ਚਾਰ ਖਾਣੀਆਂ ਗਿਣੀਆਂ ਜਾਂਦੀਆਂ ਨੇ। ਇਹ ਵੀ ਭਾਵ ਕਿ ਤੇਰੇ ਨਿਯਮਾਂ 'ਚ ਪੈਦਾ ਹੁੰਦੇ ਨੇ ਜੀਵ ਜੰਤੂ, ਇਹ ਵੀ ਤੇਰੇ ਹੀ ਗੁਣਾਂ ਨੂੰ ਧਾਰਨ ਕਰਨੇ ਕਰਦੇ ਨੇ। ਗਾਵੈ ਖੰਡ ਮੰਡਲ ਬ੍ਰਹਮੰਡਾ, ਖੰਡ ਮੰਡਲ ਬ੍ਰਹਮੰਡ ਆ ਸਾਰੇ ਤੇਰੇ ਹੀ ਬਣਾਏ ਹੋਏ ਨੇ, ਤੇਰੇ ਹੀ ਨਿਯਮ 'ਚ ਚੱਲ ਰਹੇ ਨੇ। ਕਰ ਕਰ ਰੱਖੇ ਧਾਰੇ, ਜਿੱਥੇ ਤੂੰ ਚਾਹਿਆ ਉੱਥੇ ਇਹ ਟਿਕਾ ਦਿੱਤੇ ਤੇ ਆਪੋ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ। ਸੇਈ ਤੁਧ ਨੂੰ ਗਾਵੈ ਜੋ ਤੁਧ ਭਾਵਣ, ਇਹ ਸਾਰੇ ਤੈਨੂੰ ਹੀ ਗਾ ਰਹੇ ਨੇ, ਤੈਨੂੰ ਏਦਾਂ ਹੀ ਚੰਗਾ ਲੱਗਦਾ। ਰਤੇ ਤੇਰੇ ਭਗਤ ਰਸਾਲੇ, ਇਹ ਮਾਨੋ ਤੇਰੀ ਹੀ ਭਗਤੀ ਕਰ ਰਹੇ ਨੇ, ਸਾਰੇ ਆਪਣੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਨੇ। ਬ੍ਰਹਮੰਡ ਦੇ ਵਿੱਚ ਜੋ ਕੁਝ ਵੀ ਹੈ ਆਪੋ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹੈ। ਹੋਰ ਕੇਤੇ ਗਾਵਣ ਸੇ ਮੈਂ ਚਿੱਤ ਨਾ ਆਵਣ, ਨਾਨਕ ਕਿਆ ਵਿਚਾਰੇ। ਹੋਰ ਕਿੰਨੇ ਗਾਉਂਦੇ ਨੇ, ਕਿੰਨੇ ਆਪੋ ਆਪਣੀਆਂ ਥਾਵਾਂ ਤੇ ਜ਼ਿੰਮੇਵਾਰੀਆਂ 'ਚ ਬੱਝੇ ਹੋਏ ਨੇ। ਗੁਰੂ ਨਾਨਕ ਸਾਹਿਬ ਕਹਿੰਦੇ ਨੇ ਹੋਰ ਮੇਰੀ ਸਮਝ ਤੋਂ ਪਰੇ ਨੇ, ਮੈਂ ਸਾਰਿਆਂ ਬਾਰੇ ਬਿਆਨ ਨਹੀਂ ਕਰ ਸਕਦਾ, ਲਿਖ ਬੋਲ ਨਹੀਂ ਸਕਦਾ। ਸੇਈ ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ। ਇਹ ਸਾਰੀ ਕਾਇਨਾਤ ਇਹ ਸੱਚੀ ਹੈ, ਉਹਦੇ ਨਿਯਮ ਸੱਚੇ ਨੇ, ਉਹ ਬਿਆਨ ਤੋਂ ਬਾਹਰੇ ਨੇ। ਹੈਪੀ ਹੋਸੀ ਜਾਏ ਨਾ ਜਾਸੀ ਰਚਨਾ ਜਿਨ ਰਚਾਈ। ਉਹ ਹੈਗਾ ਕੋਈ ਇਹੋ ਜਿਹਾ ਬਣਾਉਣ ਵਾਲਾ, ਉਹ ਹੋਵੇਗਾ ਜ਼ਰੂਰ ਜਿਹਨੇ ਰਚਨਾ ਬਣਾਈ ਹੈ, ਪਰ ਅਸੀਂ ਉਹਦੇ ਬਾਰੇ ਜਾਣ ਨਹੀਂ ਸਕਦੇ, ਅਸੀਂ ਦੱਸ ਨਹੀਂ ਸਕਦੇ।
ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਅਨੇਕਾਂ ਰੰਗਾਂ ਦੇ ਵਿੱਚ, ਅਨੇਕਾਂ ਭਾਂਤਾਂ ਦੇ ਨਾਲ, ਅਨੇਕਾਂ ਜਿਣਸਾਂ ਨਸਲਾਂ ਦੇ ਵਿੱਚ ਉਹਨੇ ਆਪ ਪੈਦਾ ਕਰ ਦਿੱਤਾ। ਕਰ ਕਰ ਵੇਖਾ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ। ਉਹ ਆਪਣਾ ਕੀਤਾ ਆਪ ਕਰਕੇ ਵੇਖਦਾ, ਅਸੀਂ ਉਹਦਾ ਅੰਤ ਨਹੀਂ ਪਾ ਸਕਦੇ। ਜੋ ਕੁਝ ਹੋ ਰਿਹਾ ਆਪਣੇ ਆਪ ਹੋ ਰਿਹਾ। ਜੋ ਤਿਸ ਭਾਵੈ ਸੋਈ ਕਰਸੀ, ਜਿਹੜਾ ਉਹਨੂੰ ਚੰਗਾ ਲੱਗਦਾ ਉਹ ਹੋਈ ਜਾ ਰਿਹਾ। ਅਸੀਂ ਇਹਨਾਂ ਨਿਯਮਾਂ ਦੇ ਵਿੱਚ ਰਹਿ ਕੇ ਇਹਨਾਂ ਨੂੰ ਸਮਝ ਕੇ ਲਾਹਾ ਤਾਂ ਲੈ ਸਕਦੇ ਹਾਂ, ਪਰ ਇਹਨਾਂ ਨਿਯਮਾਂ ਦੇ ਵਿੱਚ ਆਪਾਂ ਤਬਦੀਲੀ ਨਹੀਂ ਲਿਆ ਸਕਦੇ। ਹੁਕਮ ਨਾ ਕਰਨਾ ਜਾਈ, ਅਸੀਂ ਇਹਨਾਂ ਤੇ ਹੁਕਮ ਨਹੀਂ ਚਲਾ ਸਕਦੇ ਕਿ ਹੁਣ ਤੂੰ ਮੇਰੇ ਆਖੇ ਸੂਰਜ ਭਾਈ ਅੱਜ ਤੂੰ ਘੰਟਾ ਲੇਟ ਚੜ੍ਹੀ, ਮੈਨੂੰ ਹਲੇ ਤੇਰੀ ਧੁੱਪ ਨਹੀਂ ਚਾਹੀਦੀ। ਐ ਸੂਰਜ ਅੱਜ ਤੇਰੀ ਧੁੱਪ ਬਹੁਤ ਘੱਟ ਹੈ, ਤੂੰ ਮਾੜੀ ਜਿਹੀ ਗਰਮੀ ਜ਼ਿਆਦੇ ਪੈਦਾ ਕਰ ਦੇ। ਅਸੀਂ ਇਹ ਹੁਕਮ ਇਹਦੇ ਤੇ ਨਹੀਂ ਚਲਾ ਸਕਦੇ।
ਹੂੰ
ਸੋ ਪਾਤਸ਼ਾਹ ਸ਼ਾਹਾਂ ਪਾਤ ਸਾਹਿਬ ਨਾਨਕ ਰਹਿਣ ਰਜਾਈ। ਉਹ ਪਾਤਸ਼ਾਹਾਂ ਦਾ ਪਾਤਸ਼ਾਹ ਹੈ ਜਿਹੜਾ ਨਿਯਮ ਇਹ ਚੱਲ ਰਿਹਾ, ਜਿਹੜਾ ਇਹਨਾਂ ਨਿਯਮਾਂ ਨੂੰ ਬਣਾਉਂਦਾ ਉਹ ਕੌਣ ਹੈ ਅਸੀਂ ਦੱਸ ਨਹੀਂ ਸਕਦੇ, ਅਸੀਂ ਜਾਣ ਸਕ ਨਹੀਂ ਸਕਦੇ। ਉਹ ਬਾਦਸ਼ਾਹਾਂ ਦਾ ਵੀ ਵੱਡਾ ਬਾਦਸ਼ਾਹ ਹੈ। ਸੋ ਪਾਤਸ਼ਾਹ ਸ਼ਾਹਾਂ ਪਾਤ ਸਾਹਿਬ ਨਾਨਕ ਰਹਿਣ ਰਜਾਈ। ਅਸੀਂ ਤਾਂ ਉਹਦੀ ਰਜਾ ਦੇ ਵਿੱਚ ਰਹਿਣਾ, ਉਹਦੀ ਰਜਾ ਨੂੰ ਸਮਝ ਲਈਏ ਪਹਿਲਾਂ, ਫਿਰ ਉਹਦੀ ਰਜਾ 'ਚ ਰਹਿਣਾ ਸਿੱਖਾਂਗੇ। ਨਹੀਂ ਤਾਂ ਸਾਨੂੰ ਅੱਜ ਤੱਕ ਬਾਣੀ ਪੜ੍ਹਨ ਦੇ ਬਾਵਜੂਦ ਵੀ ਨਾ ਤੇ ਰਜਾ ਸਮਝ ਆਈ ਹੈ ਤੇ ਨਾ ਅਸੀਂ ਉਹਨੂੰ ਆਪਣੀ ਜ਼ਿੰਦਗੀ 'ਚ ਅਪਣਾਇਆ। ਬਸ ਆਪੋ ਆਪਣੀ ਅਕਲ ਦੇ ਮੁਤਾਬਕ ਇੱਕ ਦੂਜੇ ਨਾਲ ਝਗੜਾ ਕਰਨਾ, ਬਹਿਸਾਂ ਕਰਨੀਆਂ, ਰੱਬ ਐਦਾਂ ਹੁੰਦਾ, ਰੱਬ ਫਲਾਣੇ ਨੇ ਬਸ 'ਚ ਕਰ ਲਿਆ, ਇੰਨੀ ਮਾਲਾ ਫੇਰੋ ਫਿਰ ਰੱਬ ਮਿਲ ਜਾਂਦਾ। ਤੁਹਾਡੇ ਅੰਤਰ ਆਤਮੇ ਬ੍ਰਹਮ ਗਿਆਨ ਦੀ ਅਵਸਥਾ ਪ੍ਰਗਟ ਹੋ ਜਾਂਦੀ ਹੈ, ਅੰਦਰ ਅਨਹਦ ਧੁਨ ਵੱਜਦੇ ਨੇ, ਇਹ ਬਹੁਤ ਕੁਝ ਅਨਹਦ ਨਾਦ ਵਜਾ ਦਿੰਦੇ ਨੇ, ਬਹੁਤ ਕੁਝ ਸਾਨੂੰ ਕੁਰਾਹੇ ਪਾਇਆ ਪ੍ਰਚਾਰਕਾਂ, ਪੁਜਾਰੀਆਂ, ਸਾਧਾਂ ਆਦਿਕ ਨੇ, ਉਹਨਾਂ ਤੋਂ ਬਚਣਾ। ਬਾਬਾ ਨਾਨਕ ਤਾਂ ਸਿੱਧਾ ਸੌਖਾ ਵਿਗਿਆਨਕ ਰਾਹ ਸਾਨੂੰ ਦੱਸ ਰਹੇ ਨੇ, ਇਹਨੂੰ ਅਪਣਾ ਕੇ ਆਪਣੇ ਜੀਵਨ ਨੂੰ ਚੰਗਾ ਬਣਾਈਏ ਤੇ ਗੁਣਵਾਨ ਬਣੀਏ, ਹਿੰਮਤੀ ਉਦਮੀ ਬਣੀਏ, ਅਕਲਵੰਦ ਬਣੀਏ, ਸਮਾਜ ਨੂੰ ਚੰਗਾ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪਾਈਏ।
ਜੀ ਜੀ ਬਾਪੂ ਜੀ, ਬਹੁਤ ਧੰਨਵਾਦ, ਤੁਸੀਂ ਸਾਡੇ ਸਰੋਤਿਆਂ ਦੇ ਨਾਲ ਸਤਾਈ ਨੰਬਰ ਪੌੜੀ ਦਾ ਅਹ ਸੰਖੇਪ ਸ਼ਬਦਾਂ ਦੇ ਵਿੱਚ ਉਹਨੂੰ ਬਿਆਨ ਕੀਤਾ ਆ। ਤੇ ਸਾਡਾ ਹਮੇਸ਼ਾ ਹੀ ਭਾਵ ਇਹ ਹੁੰਦਾ ਆ ਕਿ ਵੀ ਜਿੰਨੇ ਵੀ ਹੁਣ ਆ ਜਿਹੜੇ ਮਿਥਿਹਾਸਕ ਕਰੈਕਟਰ ਜੋ ਜੋ ਵੀ ਯੂਜ਼ ਕੀਤੇ ਗਏ, ਈਸ਼ਰ, ਬ੍ਰਹਮਾ, ਇੰਦਰ, ਜਿੰਨੇ ਵੀ ਜਿਹੜੇ ਨਾਮ ਯੂਜ਼ ਕੀਤੇ ਗਏ ਆ, ਉਹ ਕਿਸੇ ਦੇ ਵੀ ਆ, ਉਹ ਭਾਵੇਂ ਉਹ ਗੁਰੂ ਨਾਨਕ ਸਾਹਿਬ ਉਹਨੂੰ ਕਿਉਂ ਥੱਲੇ ਰੱਖ ਰਹੇ ਆ, ਕਿਉਂ ਕਰ, ਇਹ ਸਾਨੂੰ ਇਹ ਸਮਝਣ ਦੀ ਲੋੜ ਹੈਗੀ ਆ ਕਿ ਗੁਰੂ ਨਾਨਕ ਸਾਹਿਬ ਨੇ ਸਾਡੇ ਸਾਹਮਣੇ ਕਿਹੋ ਜਿਹਾ ਫਲਸਫਾ ਉਹ ਕੀਤਾ ਆ, ਉਹ ਵੀ ਸਾਨੂੰ ਸਮਝਣ ਦੀ ਲੋੜ ਆ। ਇੱਕ ਕ੍ਰਾਂਤੀਕਾਰੀ ਫਲਸਫਾ ਜਿਹੜਾ ਸੀਗਾ ਉਹ ਉਹਨੂੰ ਅੱਜ ਮਿਥਿਹਾਸਕ ਕਰੈਕਟਰਾਂ ਦੇ ਰੂਪ ਦੇ ਵਿੱਚ ਪੇਸ਼ ਕੀਤਾ ਜਾਂਦਾ ਆ। ਸੋ ਬਹੁਤ ਇੱਕ ਵੱਡੀ ਭੁੱਲ ਕਰਨ ਜਾ ਰਹੇ ਹਾਂ ਅਸੀਂ ਸਾਰੇ, ਤੇ ਸੋਚਣ ਦੀ ਲੋੜ ਆ ਉਸ ਵਿਸ਼ੇ ਦੇ ਉੱਤੇ। ਤੇ ਸਾਡੇ ਸਰੋਤਿਆਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਇਹ ਪ੍ਰੋਗਰਾਮ ਸੁਣਿਆ, ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ, ਪੇਜ ਪੇਜ ਫੋਲੋ ਕਰ ਲਿਓ ਤੇ ਤੁਸੀਂ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਤੇ ਅਗਲੀਆਂ ਆਉਣ ਵਾਲੀਆਂ ਵੀਡੀਓ ਤੁਸੀਂ ਇਸੇ ਤਰੀਕੇ ਦੇ ਨਾਲ ਪਿਆਰ ਦਿੰਦੇ ਰਹੋਗੇ, ਸਦਾ ਆਸ ਆ। ਤੇ ਜਾਂਦੇ ਜਾਂਦੇ ਬਾਪੂ ਜੀ, ਜੇ ਤੁਸੀਂ ਸਾਡੇ ਸਰੋਤਿਆਂ ਦੇ ਨਾਲ ਇਸ ਪੌੜੀ ਦੇ ਸੰਦਰਭ ਦੇ ਵਿੱਚ ਜੇ ਕੋਈ ਸੰਦੇਸ਼ ਕੋਈ ਅਹ ਦੇਣਾ ਚਾਹੁੰਦੇ ਹੋਵੋ ਤਾਂ ਜ਼ਰੂਰ ਦਿਓ ਜੀ। ਹਾਂਜੀ ਬਾਪੂ ਜੀ।
ਇੱਥੇ ਗੱਲ ਬਾਰ-ਬਾਰ ਆਪਾਂ ਦੁਹਰਾਈ ਹੈ, ਆਖਰ ਦੇ ਵਿੱਚ ਸੰਖੇਪ 'ਚ ਇਹ ਕਹਿ ਸਕਦੇ ਹਾਂ ਕਿ ਗਾਉਣਾ, ਪੜ੍ਹਨਾ, ਸੁਣਨਾ, ਧਿਆਉਣਾ, ਇਹ ਸਾਰਾ ਕੁਝ ਕੀ ਹੈ? ਜ਼ਿੰਦਗੀ 'ਚ ਅਪਣਾਉਣਾ, ਜ਼ਿੰਦਗੀ ਨੂੰ ਸੋਹਣੀ ਬਣਾਉਣਾ। ਤੇ ਗਾਉਣਾ, ਦਰਿਆ, ਅੱਗ, ਹਵਾ, ਪਾਣੀ ਤਾਂ ਗਾਉਂਦੇ ਨਹੀਂ। ਗਾਉਣ ਦਾ ਮਤਲਬ ਹੈ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ। ਅਸੀਂ ਮਨੁੱਖ ਵੀ ਆਪਣੀਆਂ ਜ਼ਿੰਮੇਵਾਰੀਆਂ ਨਿਭਾਈਏ, ਸਮਾਜ ਨੂੰ ਚੰਗਾ ਬਣਾਈਏ ਤੇ ਅਮਨ ਅਮਾਨ ਸ਼ਾਂਤੀ ਵਾਲਾ ਮਾਹੌਲ ਪੈਦਾ ਕਰਕੇ ਅਸੀਂ ਸੋਹਣੇ ਇਨਸਾਨ ਅਖਵਾਉਣ ਦਾ ਜਿਹੜਾ ਹੱਕ ਸੱਚ ਹੈ ਉਹ ਸਾਹਮਣੇ ਲੋਕਾਂ ਦੇ ਰੱਖੀਏ ਕਿ ਸਿੱਖ ਇਸ ਕਿਸਮ ਦੇ ਹੁੰਦੇ ਨੇ, ਨਮੂਨਾ ਪੇਸ਼ ਕਰੀਏ ਆਪਾਂ।
ਜੀ ਬਹੁਤ ਧੰਨਵਾਦ ਬਾਪੂ ਜੀ, ਤੁਸੀਂ ਇੰਨਾ ਕੀਮਤੀ ਸਮਾਂ ਸਾਡੇ ਸਰੋਤਿਆਂ ਦੇ ਨਾਲ ਸਾਡੇ ਨਾਲ ਕੱਢਿਆ ਆ, ਤੇ ਹਮੇਸ਼ਾ ਹੀ ਆਸ ਕਰਦੇ ਹਾਂ ਕਿ ਤੁਸੀਂ ਸਾਡੇ ਨਾਲ ਇਸੇ ਤਰੀਕੇ ਦੇ ਨਾਲ ਜੁੜੇ ਰਹੋਗੇ ਜੀ। ਸਾਡੇ ਸਰੋਤਿਆਂ ਨੂੰ ਬੇਨਤੀ ਆ ਕਿ ਸਾਨੂੰ ਇਸੇ ਤਰੀਕੇ ਦੇ ਨਾਲ ਪਿਆਰ ਬਖਸ਼ਦੇ ਰਹੋ। ਬਹੁਤ ਧੰਨਵਾਦ, ਸ਼ੁਕਰਗੁਜ਼ਾਰ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।